Desi Chef Mahlan. Like and subscribe.
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਤੇ ਮੈਂ ਗੁਰਪ੍ਰੀਤ, ਤੁਸੀਂ ਦੇਖ ਰਹੇ ਹੋ ਮੇਰਾ YouTube channel desi chef Mahlan. ਤੇ ਬਾਈ ਬਹੁਤ ਟਾਈਮ ਹੋ ਗਿਆ ਆਪਾਂ ਵੀਡੀਓ ਨਹੀਂ ਪਾਈ ਹੈਗੀ। ਕਈ ਵੀਰਾਂ ਦੇ ਫੋਨ ਆਉਂਦੇ, ਕਹਿੰਦੇ ਬਾਈ ਵੀਡੀਓ ਪਾਇਆ ਕਰੋ, ਵੀਡੀਓ ਕਾਹਤੋਂ ਨਹੀਂ ਪਾਉਂਦੇ ਹੈਗੇ। ਤੇ ਆਪਾਂ ਹੁਣ ਬਾਈ ਦੁਬਾਰਾ ਲੱਗੇ ਹਾਂ ਵੀਡੀਓ ਪਾਉਣ, ਤੇ ਅੱਜ ਆਪਾਂ ਸ਼ੁਰੂ ਕਰਿਆ ਅੱਜ ਦੁਬਾਰਾ ਆਪਣਾ ਸਿਸਟਮ ਵੀਡੀਓ ਵਾਲਾ। ਤੇ ਅੱਜ ਬਾਈ ਸੰਗਰਾਂਦ ਆ, ਤੇ ਘਰ ਦੇ ਨਾਲ ਚੱਲੇ ਆ ਸੰਗਰਾਂਦ ਮੱਥਾ ਟੇਕਣ ਟਿੱਬੀ ਸਾਹਿਬ। ਤੇ ਚਲੋ ਚੱਲਦੇ ਆ ਜੀ ਫਿਰ, ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ। ਚਲੋ ਜੀ ਆਜੋ ਫਿਰ, ਆਜੋ। ਲਓ ਜੀ ਬਾਈ ਚੱਲੇ ਆ, ਤੇ ਇੱਧਰ ਸਾਡਾ ਇੱਕ ਪਹਿਲਾਂ ਹੀ ਬੈਠਾ ਗੱਡੀ 'ਚ। ਹਾਂਜੀ ਚੱਲਿਆ, ਬਾਏ। ਆ ਗਿਆ ਮੈਂ, ਆ ਗਿਆ, ਖੜ ਜਾਓ। ਹਾਂਜੀ ਕਿੱਥੇ ਚੱਲੇ ਤੁਸੀਂ? ਮਨਰਾਜ ਇੱਧਰ ਉੱਤ, ਓਏ ਇੱਧਰ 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 ਇੱਧਰ, ਓਏ ਹੋਏ ਹੋਏ, ਇੱਧਰ ਇੱਧਰ। ਹੈਲੋ ਹੈਲੋ ਕਰੋ, ਹੈਲੋ ਹੈਲੋ ਕਰ ਦੋ, ਹੈਲੋ ਹੈਲੋ ਜੀ। ਮਸਤ ਹੋਈ ਪਈ ਆ। ਚਲੋ ਜੀ ਚੱਲੀਏ ਬਾਈ ਫਿਰ। ਲਓ ਜੀ ਬਾਈ ਪਹੁੰਚ ਗਏ ਗੁਰਦੂਆਰਾ ਟਿੱਬੀ ਸਾਹਿਬ। ਤੇ ਬਾਬਾ ਜੀ ਕਹਿੰਦੇ ਇੱਥੇ ਲਾਈਏ ਗੱਡੀ। ਲਓ ਬਾਬਾ ਜੀ, ਬਾਬਾ ਜੀ ਕਹਿੰਦੇ ਸ਼ਾਮਾਂ ਚਲਾ ਦਿਓ ਭਾਈ। ਹੈਲੋ ਮਨਰਾਜ, ਇੱਧਰ ਪੁੱਤ ਇੱਧਰ। ਹੈਲੋ, ਉਹ ਗੰਜੂ ਇੱਧਰ ਦੇਖ, ਇੱਧਰ। ਕਿੱਥੇ ਪਹੁੰਚ ਗਿਆ ਤੂੰ? ਕਿੱਥੇ ਪਹੁੰਚ ਗਿਆ? ਚਲੋ ਚੱਲੀਏ, ਚਲੋ ਚੱਲੀਏ। ਆ ਗਿਆ ਬਾਬਾ ਜੀ ਕੋ ਵਾਹਿਗੁਰੂ ਜੀ ਕਰਨਾ ਆ। ਉਹ ਮਨਰਾਜ ਇੱਧਰ ਦੇਖ, ਆ ਦੇਖ, ਆ ਦੇਖ, ਆ ਦੇਖ, ਇੱਧਰ ਦੇਖੋ। ਹੈਲੋ।
ਜਿਸ ਪੇ ਥਾਰ ਨਹੀਂ ਤੁਧ ਗਏ, ਲਾਦੋ ਪੁਰਖ ਜਾਪੇ ਤਾਤੋ ਸੋਹਿਆ, ਵਸਤੀ ਸਗਨੇ ਪਾਰੇ ਰਾਮਦਾਸ ਹਰ ਨਾਨਕ ਪਸਮਾ ਜਾਏ ਨਹੀਂ ਰਾਮਦਾਸ ਸਾਰੇ ਕੀਤਾ ਲੋੜੀ ਕੰਮ ਤੁਰ ਪੈ ਆਖੀਏ, ਕਾਰਜ ਦੇ ਸਵਾ ਸਤਿਗੁਰ ਸਤ ਸਾਖੀਏ, ਸੰਤਾ ਸੰਗ ਨਿਧਾਨ ਅੰਮ੍ਰਿਤ ਚਾਖੀਏ, ਪੈ ਪੰਜਨ ਮਿਹਰਬਾਨ ਦਾ। ਗੁਰੂ ਪਾਤਸ਼ਾਹ ਨੇ ਬੇਨਤੀ ਕੀਤੀ, ਹਰ ਕੈ ਦੇਉ ਦਿਆਲ ਸਗਲ ਸੰਸਾਰਿਆ, ਤੁਝ ਬਿਨ ਨਾਹੀ ਕੋਈ ਬਿਨੁ ਮੋਹਿ ਸਾਰੇ। ਪਾਤਸ਼ਾਹ ਤੇਰੇ ਤੋਂ ਬਿਨਾਂ ਸਾਨੂੰ ਚੁਰਾਸੀ ਦੇ ਚੱਕਰ ਵਿੱਚੋਂ ਕੱਢ ਨਹੀਂ ਸਕਦਾ। ਅਸੀਂ ਕਲਯੁਗ ਜੀਵ ਹਾਂ, ਸਤਿਗੁਰੂ ਕਿਰਪਾ ਕਰੋ, ਮਿਹਰ ਕਰੋ। ਆਓ ਸਾਧ ਸੰਗਤ ਤੋਂ ਪੜ੍ਹ ਕੇ ਅਰਦਾਸ ਕਰਾਂਗੇ।
ਸਤਿਗੁਰ ਅੱਗੇ ਆਓ ਦਾ ਮਹੀਨਾ ਚੜ੍ਹਿਆ। ਮਹਾਰਾਜ ਬਾਰਾਂ ਦੇ ਮਹਾਨ ਦੇ ਵਿੱਚ ਫਰਮਾਉਂਦੇ ਹੈ ਕਿ ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ। ਮਹਾਰਾਜ ਕਹਿੰਦੇ ਸੰਸਾਰ ਦੇ ਵਿੱਚ ਸਾਡੀ ਕੋਈ ਮਿਹਨਤ ਰੱਖ ਲੂ, ਕੋਈ ਕਿਸੇ ਦਾ ਕੁਛ ਮਿਹਨਤ ਰੱਖ ਲੂ। ਸੱਸ ਉਹ ਕਿਸੇ ਦੀ ਧੀ ਬਣੀ ਹੈ, ਕਹਿੰਦੇ ਮਰ ਗਿਆ ਤਾਂ ਮਸ਼ੀਨਾਂ ਨਾਲ ਚੱਕ ਚੱਕ ਕੇ ਕਹਿੰਦੇ ਆਪਣੇ ਮਾਂ-ਬਾਪ ਨੂੰ ਲੈ ਜਾਓ, ਆਪਣੇ ਪੁੱਤਰ ਨੂੰ ਲੈ ਜਾਓ, ਉਹਨਾਂ ਨੇ ਮਰ ਗਿਆ। ਕਹਿੰਦੇ ਅਸੀਂ ਨਹੀਂ ਆਉਣਾ, ਆਪੇ ਹੀ ਚੱਕ ਕੇ ਦੱਬ ਦਿਓ, ਆਪੇ ਸਿੱਟਿਆ। ਕੌਣ ਪੁੱਛਦਾ ਸੀ? ਇਸ ਕਰਕੇ ਮਹਾਰਾਜ ਕਹਿੰਦੇ ਪਿਆਰਿਓ, ਨਾਨਕ ਕਰਿਆ ਸੋ ਤੋੜ ਅਸੀਂ ਸੁਣਦੇ ਨਹੀਂ। ਸਾਧ ਸੰਗਤ, ਇੱਧਰ ਹੋਇਆ ਦੂਜੇ ਨੂੰ ਪਾਸੇ ਨੂੰ ਕੱਢ।
ਲੋ ਬਾਈ ਜੀ, ਆ ਗਏ ਘਰਾਂ। ਇੱਧਰ ਸਾਡੇ ਗੰਜੂ ਨੇ ਕਰ ਲਏ ਕੱਪੜੇ ਚੇਂਜ। ਓਏ ਮਨਰਾਜ, ਇੱਧਰ ਪੁੱਤ। ਆ ਲਿਆ ਬਾਈ ਖਿਲਾਉਣੇ ਇਹਦੇ ਵਾਸਤੇ, ਕਾ ਲਿਆਂਦਾ, ਇੱਕ ਫੋਨ ਲਿਆਂਦਾ। ਹਾਂਜੀ, ਹੈਲੋ, ਹਾਂਜੀ ਹਾਂਜੀ ਹਾਂਜੀ, ਠੀਕ। ਮੈਂ ਜਾਵਾਂ ਫਿਰ, ਬਾਏ। ਮੈਂ ਚੱਲਿਆ ਫਿਰ, ਬਾਏ ਬਾਏ। ਲਓ ਬਾਈ ਜੀ, ਪਹੁੰਚ ਗਏ ਆਪਾਂ ਆਪਣੇ ਕੰਮ ਪਰ। ਤੇ ਆਹ ਆਪਣਾ ਸਟੋਰ ਆ ਬਾਈ, Fish and Meat Market F N M ਦਾ। ਆਹ ਆਪਣਾ ਸਟੋਰ ਆ ਬਾਈ, ਇੱਥੇ ਆਪਾਂ ਕਰ ਰਹੇ ਆ ਡਿਊਟੀ। ਤੇ ਆਹ ਬਾਈ ਸਾਹਮਣੇ ਆ ਗਿਆ ਟ੍ਰੈਂਡ, ਤੇ ਆਹ ਰਿਲਾਇੰਸ ਮਾਲ ਆ, ਉਹਦੇ ਬਿਲਕੁਲ ਸਾਹਮਣੇ ਆ ਦੂਜੇ ਪਾਸੇ ਆਪੋਜ਼ਿਟ 'ਚ। ਇਹ ਰੋਡ ਆ ਰੋਪੜ ਨੂੰ ਜਾਂਦਾ ਬਾਈ ਅੱਗੇ, ਠੀਕ ਆ। ਰੋਪੜ ਰੋਡ ਤੇ ਬੇਲਾ ਚੌਂਕ ਮਤਲਬ ਅੱਧਾ ਕੁ ਕਿਲੋਮੀਟਰ ਆ। ਆਹ ਆਪਣਾ ਸਟੋਰ ਆ ਬਾਈ, ਤੁਹਾਨੂੰ ਦਿਖਾਉਂਦੇ ਅੰਦਰ ਵੀ। ਆਹ ਬਾਈ ਆਪਣਾ ਕੋਲ ਆਈਟਮ ਹੈ ਰੈਡੀ ਟੂ ਈਟ ਵਾਲੀਆਂ, ਜਿਹੜੀ ਪੰਜ ਸੱਤ ਮਿੰਟ 'ਚ ਬਣ ਜਾਂਦੀਆਂ। ਤੇ ਬਾਕੀ ਆਹ ਹੈ ਬਾਈ ਆਪਣੇ ਕੋਲ ਮੈਰੀਨੇਟਡ ਵਾਲੇ ਆ ਟਿੱਕੇ ਵਗੈਰਾ, ਡਰਮ ਡਰਮ ਸਟਿਕ ਹੋ ਗਏ ਤੇ ਵਿੰਗਸ ਹੋ ਗਏ। ਇੱਧਰ ਚਿਕਨ ਆ ਗਿਆ ਬਾਈ ਆਪਣੇ ਕੋਲ, ਚਿਕਨ ਆ ਗਿਆ, ਬੋਨਲੈਸ ਆ ਗਿਆ, ਫੁੱਲ ਲੈਗ ਆ ਗਏ, ਖਰੋੜੇ ਆ ਗਏ। ਇਦਾਂ ਹੀ ਆਹ ਆਈਟਮਾਂ ਪਈਆਂ। ਤੇ ਅੱਜ ਸਾਡੇ ਕੋਲ ਬਾਈ ਇੱਕ ਬੰਦਾ ਆਇਆ ਨਵਾਂ ਨਵਾਂ, ਤੁਹਾਨੂੰ ਮਿਲਾਉਂਦੇ ਆ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਕਾਲੇ ਬਾਈ, ਕੀ ਹਾਲ ਆ?
ਵਧੀਆ ਗੁਰਪ੍ਰੀਤ, ਤੂੰ ਸੁਣਾ?
ਵਧੀਆ ਵਧੀਆ ਵੀਰੇ।
ਮੈਂ ਕਿਹਾ ਮੁੰਡਾ ਦੇਖਦਾ ਜਾਈਏ ਵੀ ਕਰਦਾ ਕਿਆ ਏ।
ਕਰਦੇ ਕਿਆ, ਬਸ ਵਿਹਲੇ ਵਿਹਲੇ ਘੁੰਮਦੇ ਆ ਵਿਹਲੇ।
ਹੈਂ, ਮੈਂ ਤਾਂ ਹੀ ਦੇਖਦਾ ਵੀ ਮੁੰਡੇ ਨੂੰ ਦੇਖ ਕੇ ਤਾਂ ਆਵਾਂ, ਮੁੰਡਾ ਦਿਖਿਆ ਨਹੀਂ ਹੈਗਾ ਮੈਨੂੰ। ਬੰਦੇ ਨੇ ਪੁੱਛਿਆ ਦੋ ਚਾਰਾਂ ਨੇ ਵੀ ਗੁਰਪ੍ਰੀਤ ਨਹੀਂ ਬਾਈ ਐਤਕੀ ਦਿਖਿਆ, ਇੱਕ ਚੀਨਾ ਨਹੀਂ ਹੈਗਾ, ਇੱਕ ਕਹਿੰਦਾ ਗੁਰਪ੍ਰੀਤ ਵੀ ਨਹੀਂ ਦਿਖਿਆ।
ਹਾਂ ਹਾਂ,
ਹੁਣ ਮੈਂ ਆਹ ਆਹ ਕੰਮ ਕਰਦਾ ਬਾਈ ਗੁਰਪ੍ਰੀਤ ਨੇ, ਤੇ ਗੁਰਪ੍ਰੀਤ ਦੇ ਤਾਂ ਪੰਜੇ ਉਂਗਲੀਆਂ ਘੀ 'ਚ ਹੋ ਗਈਆਂ।
ਮੈਂ ਪੰਜੇ ਉਂਗਲੀਆਂ ਤੇ ਮੈਂ ਸਾਰੇ ਹੀ ਘੀ ਚ।
ਅੱਛਾ, ਠੀਕ ਹੈ, ਠੀਕ ਹੈ।
ਹੈ ਕਿ ਨਹੀਂ?
ਨਹੀਂ ਵਧੀਆ, ਨਹੀਂ ਚੱਲ ਠੀਕ ਹੈ, ਆਪਣੇ ਬੰਦੇ ਦਾ ਫਾਇਦਾ ਹੁਣ ਦੇਖਿਓ ਬਾਈ। ਬਾਈ ਗੁਰਪ੍ਰੀਤ ਨੇ ਕਰ ਲਈ ਆ ਕਿਆ ਆਹ ਕਿੱਥੇ ਆ ਸਾਰਾ ਲੋਕੇਸ਼ਨ ਦੱਸ।
ਇਹ ਲੋਕੇਸ਼ਨ ਆਪਾਂ ਨੇ ਦੱਸਤੀ, ਰਿਲਾਇੰਸ ਦੇ ਸਾਹਮਣੇ ਆ ਬਾਈ ਇਹ,
ਇਹ ਹੈਗਾ ਬਾਈ ਰਿਲਾਇੰਸ ਦੇ ਸਾਹਮਣੇ ਹੀ ਪੈ ਜਾਂਦਾ ਤਕਰੀਬਨ, ਬੇਲੇ ਰੋਡ ਤੇ ਨਾ, ਬੇਲੇ ਚੌਂਕ ਰੋਡ ਜਿਹੜਾ ਆਪਣਾ ਮਾਰਾ ਨੂੰ ਗਿਆ, ਹਾਂ ਉਹਦੇ ਪਰ ਹੈ ਇਹ।
ਪਿੰਡ ਨੂੰ ਜਾਂਦਾ। ਹਾਂ, ਉਹਦੇ ਪਰ ਆਪਾਂ ਨੇ ਕੱਲਾ ਚਿਕਨ ਵੀਰੇ, ਫਰਾਈ ਵਾਲੇ, ਮਤਲਬ ਵੈਜ ਫਰਾਈ ਵਾਲੇ, ਬਾਕੀ ਸਾਰਾ ਚਿਕਨ ਦਾ ਹੀ ਆ, ਕਿਉਂਕਿ ਆਪਣਾ ਹੈਗਾ fish and meat market.
ਇਕੱਲਾ ਚਿਕਨ ਮਿਲਣਾ ਉਰੇ, ਬਾਕੀ ਫਰਾਈ ਵਾਲੇ ਮਿਲ ਜਾਣੇ, ਉਹ ਵੈਜ। Okay, ਆਹ ਲੱਗਿਆ ਵਾ ਇਹ ਇਹਦਾ ਕੋਈ ਹੋਰ ਹੈ ਲੋਗੋ ਹੈ।
ਇਹ ਆ ਉਹਦਾ ਲੋਗੋ ਆ, ਇਹ ਲੋਗੋ ਆ ਵੀਰੇ ਆਪਣਾ, ਯਾਨੀ ਕਿ ਆਹ ਤਾਂ ਉਹ ਆ ਲੋਗੋ ਆਪਣਾ, ਉਹ ਲੱਗਿਆ ਸਾਹਮਣੇ, ਉਹ ਦੇਖ F N M F N M.
ਓਕੇ ਓਕੇ, F M, ਅੱਛਾ ਐਫ ਐਨ ਐਮ ਵਿੱਚ ਐਨ ਵੀ ਹੈਗਾ ਇੱਕ, ਠੀਕ ਹੈ।
ਹਾਂ ਹਾਂਜੀ ਹਾਂਜੀ ਹਾਂਜੀ, fish and meat market Ropar.
Fish and meat
ਠੀਕ ਆ ਵੀਰੇ, ਇਹ ਆਪਣੀ ਆਈਟਮ ਆ, ਇਹ ਆਪਣਾ ਸਟੋਰ ਆ।
ਕਿੰਨਾ ਟਾਈਮ ਹੋ ਗਿਆ ਬਾਈ ਖੁੱਲੀ ਨੂੰ?
ਇਹ ਖੋਲੀ ਦੀ ਬਾਈ ਮਈ ਚ। ਆਹ ਮਸਾਲੇ ਆ ਬਾਈ ਸਾਰੇ ਹੀ।
ਇਹ ਬੰਦਾ ਤੁਸੀਂ ਵਧੀਆ ਲੱਭਿਆ, ਆਹ ਕੰਮ ਪੂਰਾ ਕਾਰੀਗਰ ਹੈ ਇਹਦਾ।
ਇੱਧਰ ਬਾਈ ਸਾਡੇ, ਇੱਧਰ ਸਾਡੇ ਮੈਨੇਜਰ ਸਾਹਿਬ ਬੈਠੇ ਆ, ਦੇਖੋ ਆ ਵੀ ਬਾਹ ਬੜੇ ਮੈਨੇਜਰ ਸਾਹਿਬ ਆ।
ਤੁਸੀਂ ਕਰਾ ਲਓ। ਆਹ ਤਾਂ ਹੀ ਕਟਿੰਗ ਕਰੀ ਵੀ ਹੈ। ਹੈਂ ਗੁਰਪ੍ਰੀਤ, ਇਹ ਤੂੰ ਹੀ ਕਰੀ ਵੀ ਹੈ ਇਹਦਾ?
ਹਾਂਜੀ ਵੀਰੇ, ਇਹ ਨਹੀਂ ਵੀਰੇ, ਇਹ ਨਾ ਕਟਿੰਗ ਕਰਕੇ ਆਉਂਦਾ ਕੰਪਨੀ ਵੱਲ ਦੇ ਪਿੱਛੇ ਦੇ।
ਬਸ ਤਾਂ ਪੈ ਗਈ, ਅਲੱਗ ਅਲੱਗ ਕਰਨਾ।
ਹਾਂ, ਸਾਫ਼ ਕਰਿਆ ਕਰਾ ਪੈਕ ਇੱਕ ਨਹੀਂ ਆਉਂਦੇ, ਬਸ ਡਿਸਪਲੇ ਕਰ ਰਹੀ ਆ।
ਓਕੇ,
ਜਿੱਦਾਂ ਵੀ ਬੰਦੇ ਦੀ ਰਿਕੁਆਇਰਮੈਂਟ ਹੁੰਦੀ ਹੈ, ਕਿਸੇ ਨੇ ਅੱਧਾ ਕਿੱਲੋ ਲੈਣਾ, ਕਿੱਲੋ ਲੈਣਾ, ਤੇ ਉਹ ਆਪਾਂ ਪੈਕ ਕਰਕੇ ਉਹਨਾਂ ਨੂੰ ਦੇ ਦਈਦਾ।
ਉੱਕਣ ਦੀ ਵਧੀਆ ਕੰਮ ਆ ਗੁਰਪ੍ਰੀਤ ਨੂੰ ਬਾਈ ਜੇ ਕੋਈ ਕੰਮ ਕਹਿੰਦਾ ਨਾ ਨਾ ਉੱਥੇ ਏਸੀ ਲੱਗੇ ਵੇ ਆ ਕੇ ਜਾਈ ਹਲ ਬਾਕੀ ਹੈ।
ਏਸੀ ਬਾਈ ਆ ਦੇਖ, ਆ ਦੇਖ, ਆ ਜੇ ਚਲਾਇਆ ਨਹੀਂ ਏਸੀ, ਆ ਬੰਦ ਕਰਿਆ ਬਾਈ, ਇੱਕ ਉਹ ਚੱਲਿਆ ਬਾਈ ਜੀ।
ਉਹ ਚੱਲਦਾ ਸਾਡੇ ਠੰਡ ਹੋ ਗਈ ਨਾ ਹੁਣ, ਮੌਸਮ ਦਾ ਫਰਕ ਪੈ ਗਿਆ।
ਛੋਟ ਸਟੋਰ ਸਾਡਾ ਛੋਟਾ ਹੈ, ਦੋਨੇ ਮਿਲਾ ਕੇ ਸਾਢੇ ਤਿੰਨ ਟਨ ਦੇ ਏਸੀ ਬਣਦੇ ਆ, ਠੰਡ ਲੱਗਣ ਲੱਗ ਜਾਂਦੀ ਅੰਦਰ।
ਗੱਲ ਪਰ ਉਹ ਨਾ ਨਾ ਉਹ ਕਰਿਆ ਨਹੀਂ ਮੜਾ, ਠੰਡ ਦੇ ਬਚ ਕੇ ਰਹੇ।
ਨਹੀਂ ਠੰਡ ਦੇ ਬਚ ਗਏ, ਬਚ ਗਏ ਬਾਈ ਠੰਡ ਦੇ।
ਹਾਂ
ਹੁਣ ਇੱਥੇ ਰਹਿ ਕੇ ਜੇ ਠੰਡ ਲੱਗ ਗਈ ਫਿਰ ਕਿਆ, ਫਿਰ ਤਾਂ ਕਾਲੇ ਲੱਖ ਲਾਹਨਤ ਹੀ ਜ਼ਿੰਦਗੀ ਪਰ।
ਉਹਦਾ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਇਹ ਤਾਂ ਹੈ।
ਚਾਹ ਬਾਈ ਚਾਹ ਬਣੀ ਹੋਈ ਆ, ਕਾਲਾ ਕਹਿੰਦਾ ਚਾਹ ਪੀਣੀ ਨਹੀਂ ਹੈਗੀ। ਇਹ ਕਹਿੰਦਾ ਬਾਈ ਅੱਜ ਮੰਗਲਵਾਰ ਆ ਵੀ ਇੱਥੇ ਮੀਟ ਦਾ ਕੰਮ ਆ, ਪਾਣੀ ਪੀਣਾ ਹੈ, ਅਸੀਂ ਹੱਥ ਲਾਏ ਵੇ ਆ।
ਪਾਣੀ ਪੀਣਾ ਤੁਸੀਂ ਹੱਥ ਲਾਏ ਵੀ ਹੈ, ਇੰਨਾ ਵੀ ਮੈਂ ਕਿਤੇ ਉਹ ਨਹੀਂ ਹੈਗਾ।
ਚਲੋ ਜੀ ਚੱਲੇ ਪੀਏ ਚਾਹ, ਫਿਰ ਕਾਲੇ ਨੂੰ ਘੁਮਾ ਕੇ ਲਿਆਉਂਦੇ ਬਾਜ਼ਾਰ 'ਚ। ਹੈ ਜੀ ਸਰ।